ਜਿਹੜੀ ਫਟਕੜੀ ਆ ਉਹ ਬਾਈ ਜੀ ਚਿੱਟੀ ਫਟਕੜੀ ਡਲੇ ਵਾਲੀ ਹੋਣੀ ਚਾਹੀਦੀ, ਪੀਸੀ ਨਾ ਹੋਵੇ। ਪਾਣੀ ਸੀਗਾ 50 ਕੁ ਲੀਟਰ ਐਡੇ ਬੂਟੇ ਨੂੰ ਅਸੀਂ ਪਾਣੀ ਪਾਇਆ ਤੇ ਬਹੁਤ ਬਾਹਲਾ ਫਰਕ ਪੈ ਗਿਆ ਜੀ ਇਹਨਾਂ ਨੂੰ। ਆਹ ਸਾਈਜ਼ ਤੁਹਾਨੂੰ ਦਿਖਾ ਦਈਏ ਵੀ ਆਹ ਗੇਂਦ ਜੀ ਬਣ ਗਈ ਆ। ਹੁਣ ਇਹਨੂੰ ਆਪਾਂ ਇਦੋਂ ਬਾਅਦ ਜਿਹੜਾ 13-0-45 ਆ ਜਾਂ 19-19, ਆਪਾਂ ਵੀਰੇ ਫਟਕੜੀ ਜਿਹੜੀ ਡਲੇ ਵਾਲੀ ਚਿੱਟੀ ਫਟਕੜੀ ਆ, ਕਰੇਟ ਦੇ ਵਿੱਚ ਰੱਖੀ ਆ ਤੇ ਪਾਣੀ ਆ ਜਿਹੜਾ ਫਟਕੜੀ ਦੇ ਵੀ ਵਿੱਚ ਦੀ ਲੰਘੀ ਜਾਂਦਾ। ਕਰੇਟ ਭਰਿਆ ਸੀਗਾ ਤੇ ਨਾਲ ਦੀ ਨਾਲ ਖੁਰੀ ਜਾਂਦੀ ਆ। ਸਾਰੇ ਪਾਣੀ ਆ ਜਿਹੜਾ ਬਾਗ ਦੇ ਵਿੱਚ ਜਿਹੜੀ ਫੰਗਸ ਆ ਤਕਰੀਬਨ ਤੁਸੀਂ ਦੇਖ ਸਕਦੇ ਹੋ ਸਾਰੀ ਜਿਹੜੀ ਫਟਕੜੀ ਆ ਕਿਵੇਂ ਖੁਰ ਖੁਰ ਕੇ ਗਾਂਹ ਦੀ ਗਾਂਹ ਤੁਰੀ ਜਾਂਦੀ ਆ। ਇਹਨੂੰ ਵਿਰਲਾ ਵਿਰਲਾ ਟਾਵਾਂ ਟਾਵਾਂ ਇਹ ਫਰੂਟ ਵੀ ਆ, ਤੁਹਾਨੂੰ ਦਿਖਾ ਦਿੰਨੇ ਆ ਵੀ ਆਹ ਟਾਹਣੀ ਤੇ ਲੱਗਾ ਪਿਆ। ਇਹਨੂੰ ਆਪਾਂ ਝਾੜਾਂਗੇ ਵੀ ਇਹ ਜਿਹੜਾ ਬੂਟੇ ਦਾ ਜ਼ੋਰ ਨਾ ਲੱਗ ਜੇ। ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੇ ਅੱਜ ਸਾਰੇ ਵੀਰਾਂ ਨਾਲ ਕਰਦੇ ਆ ਗੱਲ ਸਾਂਝੀ ਵੀ ਜਿਹੜੀ ਆਪਾਂ ਫਟਕੜੀ ਦੀ ਵੀਡੀਓ ਪਾਈ ਸੀ ਵੀ ਕਈ ਬੂਟੇ ਜਿਹੜੇ ਸਾਡੇ ਵਿੱਚ ਖੜ ਸੁੱਕ ਹੋ ਗਏ ਸੀਗੇ ਤੇ ਆਪਾਂ 50-50 ਲੀਟਰ ਉਹਨਾਂ ਨੂੰ ਪਾਣੀ ਫਟਕੜੀ ਵਾਲਾ ਪਾਇਆ ਸੀਗਾ। ਉਹ ਤਕਰੀਬਨ 4-5, 4 ਮਹੀਨੇ ਪਹਿਲਾਂ ਆਪਾਂ ਪਾਣੀ ਪਾਇਆ ਸੀਗਾ ਫਟਕੜੀ ਵਾਲਾ, ਤੇ ਅੱਜ ਜਿਹੜਾ ਅਸੀਂ ਖੁੱਲ੍ਹਾ ਪਾਣੀ ਆਪਾਂ ਕੱਸੀ ਦਾ ਆ ਚੁੱਕਿਆ, ਜਿਹੜਾ ਆਪਾਂ ਓਪਨ ਬਾਗ ਨੂੰ ਪਾਣੀ ਲਾਉਣਾ। ਤੇ ਆਪਾਂ ਵੀਰੇ ਫਟਕੜੀ ਜਿਹੜੀ ਡਲੇ ਵਾਲੀ ਚਿੱਟੀ ਫਟਕੜੀ ਆ, ਕਰੇਟ ਦੇ ਵਿੱਚ ਰੱਖੀ ਆ ਤੇ ਪਾਣੀ ਆ ਜਿਹੜਾ ਫਟਕੜੀ ਦੇ ਵੀ ਵਿੱਚ ਦੀ ਲੰਘੀ ਜਾਂਦਾ। ਕਰੇਟ ਭਰਿਆ ਸੀਗਾ ਤੇ ਨਾਲ ਦੀ ਨਾਲ ਖੁਰੀ ਜਾਂਦੀ ਆ। ਸਾਰੇ ਪਾਣੀ ਆ ਜਿਹੜਾ ਬਾਗ ਦੇ ਵਿੱਚ ਜਿਹੜੀ ਫੰਗਸ ਆ ਉਹ ਖਤਮ ਕਰ ਦਿਆ ਇਹ ਪਾਣੀ। ਤੇ ਆਪਾਂ ਪਿਛਲੇ ਸਾਲ ਰਿਜ਼ਲਟ ਲਿਆ ਸੀ ਆ, ਤਕਰੀਬਨ ਤੁਸੀਂ ਦੇਖ ਸਕਦੇ ਹੋ ਸਾਰੀ ਜਿਹੜੀ ਫਟਕੜੀ ਆ ਕਿਵੇਂ ਖੁਰ ਖੁਰ ਕੇ ਗਾਂਹ ਦੀ ਗਾਂਹ ਤੁਰੀ ਜਾਂਦੀ ਆ। ਤੁਹਾਨੂੰ ਉਹ ਬੂਟੇ ਦਿਖਾਉਣੇ ਆ ਬਾਈ ਜੀ ਜਿਨ੍ਹਾਂ ਨੂੰ ਆਪਾਂ 50-50 ਲੀਟਰ ਪਾਣੀ ਪਾਇਆ ਸੀ ਤੇ ਉਹਨਾਂ ਦਾ ਕਿੰਨਾ ਕੁ ਫਰਕ ਪਿਆ, ਉਹ ਤੁਹਾਨੂੰ ਅੱਜ ਆਪਾਂ ਵਿਖਾ ਦਈਏ ਵੀ ਜਮਾਂ ਖੜ ਸੁੱਕ ਹੋ ਚੁੱਕੇ ਸੀਗੇ। ਤੇ ਫਟਕੜੀ ਵਾਲਾ ਜਿਹੜਾ ਪਾਣੀ ਆ, ਜੇ ਹੁਣ ਆਪਾਂ ਸਾਰੇ ਬਾਗ ਦੀ ਗੱਲ ਕਰੀਏ ਵੀ ਸਾਰੇ ਬਾਗ ਨੂੰ 50-50 ਲੀਟਰ ਪਾਣੀ ਪਾਵਾਂਗੇ ਤਾਂ ਬਈ ਉਹ ਤਾਂ ਬਹੁਤ ਔਖਾ, ਨਹੀਂ ਪੈਣਾ ਉਹ ਇੰਨਾ ਪਾਣੀ। ਤੇ ਜਦੋਂ ਹੁਣ ਆਪਾਂ ਓਪਨ ਬਾਗ ਨੂੰ ਪਾਣੀ ਲਾਵਾਂਗੇ ਤਾਂ ਇਸ ਤਰ੍ਹਾਂ ਆਪਾਂ ਫਟਕੜੀ ਰੱਖ ਸਕਦੇ ਹਾਂ ਮੂੰਹੇ ਦੇ ਵਿੱਚ ਤੇ ਨਾਲ ਦੀ ਨਾਲ ਜਿਹੜੀ ਫਟਕੜੀ ਆ ਉਹ ਖੁਰੀ ਆਊਗੀ। ਆਹਾ ਬੂਟਾ ਬਾਈ ਉਹ ਆ, ਤੁਸੀਂ ਪੱਤੇ ਵੇਖੋ ਇਹਦੇ ਕਿੰਨੇ ਕਾਲੇ ਹੋ ਗਏ ਆ। ਤਕਰੀਬਨ ਇਹਨੂੰ ਵਿਰਲਾ ਵਿਰਲਾ ਟਾਵਾਂ ਟਾਵਾਂ ਇਹ ਫਰੂਟ ਵੀ ਆ, ਨਹੀਂ ਤਾਂ ਜਿਹੜਾ ਬੂਟਾ ਖੜ ਸੁੱਕ ਹੋ ਜਾਂਦਾ ਉਹਦਾ ਜਿਹੜਾ ਫਰੂਟ ਹੁੰਦਾ ਜਮਾਂ ਪੀਲਾ ਹੋ ਜਾਂਦਾ ਖੱਟੇ ਰੰਗ ਦਾ, ਕਿਉਂਕਿ ਬੂਟੇ ਦੇ ਵਿੱਚ ਜਿਹੜੀ ਕਮਜ਼ੋਰੀ ਬਹੁਤ ਜ਼ਿਆਦਾ ਆ ਜਾਂਦੀ ਆ। ਇਹ ਲਗਾਤਾਰ ਤਿੰਨ ਚਾਰ ਬੂਟੇ ਸੀ, ਆਹ ਬੂਟੇ ਦੀ ਕੰਡੀਸ਼ਨ ਵੀ, ਫਰੂਟ ਲੱਗਾ ਹੋਇਆ। ਇਹ ਆਪਾਂ ਝਾੜਾਂਗੇ ਜੀ, ਆਹ ਤੁਹਾਨੂੰ ਦਿਖਾ ਦਿੰਨੇ ਆ ਵੀ ਆਹ ਟਾਹਣੀ ਤੇ ਲੱਗਾ ਹੋਇਆ।
ਇਹਨੂੰ ਆਪਾਂ ਝਾੜਾਂਗੇ ਵੀ ਇਹ ਜਿਹੜਾ ਬੂਟੇ ਦਾ ਜ਼ੋਰ ਨਾ ਲੱਗ ਜੇ। ਇਸ ਤਰ੍ਹਾਂ ਆਪਾਂ ਸਾਰੇ ਬਾਗ ਨੂੰ ਤਕਰੀਬਨ 6.5 ਕਿੱਲੇ ਵਾਹਣ ਆਪਣਾ ਬਾਗ ਦਾ ਜੀ, ਤੇ 50 ਤੋਂ 60 ਕਿੱਲੋ ਜਿਹੜੀ ਕਲੀ ਆ, ਕਲੀ ਸੌਰੀ ਕਹਿ ਸਕਦੇ ਹਾਂ ਆਪਾਂ ਫਟਕੜੀ ਡਲੇ। ਬਹੁਤਿਆਂ ਦੇ ਵੀਰਾਂ ਦੇ ਮੈਨੂੰ ਸਵਾਲ ਸੀਗੇ ਵੀ ਜਿਹੜਾ ਛੋਟਾ ਬੂਟਾ ਉਹਨੂੰ ਕਿੰਨੀ ਫਟਕੜੀ ਪਾਈ ਜਾਵੇ ਤੇ ਵੱਡੇ ਬੂਟੇ ਨੂੰ ਕਿੰਨੀ ਪਾਈ ਜਾਵੇ। ਜਿਹੜਾ ਕੋਈ 2 ਕੁ ਸਾਲ ਦਾ ਬੂਟਾ ਬਾਈ, ਜੇ ਉਹਨੂੰ ਤੁਸੀਂ 50 ਕੁ ਲੀਟਰ ਪਾਣੀ ਪਾ ਸਕਦੇ ਹੋ ਤਾਂ ਕੋਈ ਅੱਧਾ ਕੁ ਕਿੱਲੋ ਪਾਈਆ ਫਟਕੜੀ ਭਿਉਂ ਦਿਓ, ਉਹ ਪਾਣੀ ਪਾ ਦਿਓ। ਜੇ ਵੱਡਾ ਉਮਰ ਦਾ ਬੂਟਾ ਤਾਂ ਉਹਨੂੰ ਓਨਾ ਵਧਾ ਦਿਓ, ਪਾਣੀ ਵੱਧ ਪਾ ਦਿਓ। ਬਸ ਪਾਣੀ ਦੇ ਨਾਲ ਹੀ ਜਿਹੜੀ ਹੈਗੀ ਦੂਰ ਤਾਈਂ ਇਹਦਾ ਜਿਹੜਾ ਜਾਲਾ ਉਹ ਫੰਗਸ ਜਿਹੜੀ ਆ ਫਟਕੜੀ ਵਾਲੇ ਪਾਣੀ ਨਾਲ ਸਹੀ ਹੋ ਜਾਣੀ ਆ। ਜਿਹੜੀ ਫਟਕੜੀ ਆ ਉਹ ਬਾਈ ਜੀ ਚਿੱਟੀ ਫਟਕੜੀ ਡਲੇ ਵਾਲੀ ਹੋਣੀ ਚਾਹੀਦੀ, ਪੀਸੀ ਨਾ ਹੋਵੇ, ਵੀ ਜਿਹੜੀ ਪਾਣੀ ਦੇ ਵਿੱਚ ਹੌਲੀ ਹੌਲੀ ਜੇ ਵਗਦੇ ਪਾਣੀ 'ਚ ਤੁਸੀਂ ਰੱਖ ਸਕਦੇ ਹੋ ਖੁੱਲ੍ਹੀ। ਹੁਣ ਜਿਵੇਂ ਬਾਗਾਂ ਨੂੰ ਪਾਣੀ ਲੱਗੀ ਜਾਂਦਾ, ਹੁਣ ਵੀ ਪੈ ਸਕਦੀ ਆ ਜੀ, ਹੁਣ ਤਾਂ ਬਹੁਤ ਸੌਖਾ ਜਿਹੜਾ ਕੰਮ ਆ ਕਰਨਾ। ਤੇ ਇਸ ਤਰ੍ਹਾਂ ਜਿਹੜੀ ਇਹ ਆਪਣੀ ਜਿਹੜੇ ਇਸ ਤਰ੍ਹਾਂ ਬੂਟੇ ਆਪਣੇ ਖਾੜ ਸੁੱਕ ਹੁੰਦੇ ਆ, ਇਹ ਮੇਰੇ ਹਿਸਾਬ ਨਾਲ ਤਾਂ 100% ਸਹੀ ਹੋ ਜਾਣਗੇ, ਇਸ ਪਾਣੀ ਨਾਲ ਹੀ ਸਹੀ ਹੋ ਜਾਣੇ ਆ। ਕਿਉਂਕਿ ਪਹਿਲਾਂ ਜਿਹੜਾ ਪਾਣੀ ਸੀਗਾ 50 ਕੁ ਲੀਟਰ ਐਡੇ ਬੂਟੇ ਨੂੰ ਅਸੀਂ ਪਾਣੀ ਪਾਇਆ ਤੇ ਬਹੁਤ ਬਾਹਲਾ ਫਰਕ ਪੈ ਗਿਆ ਜੀ ਇਹਨਾਂ ਨੂੰ ਤਕਰੀਬਨ। ਤੇ ਹੁਣ ਜਿਹੜਾ ਹੈਗਾ ਚਾਂਸ ਇਹ ਆ ਵੀ ਇਹ ਜਿਹੜਾ ਸਹੀ ਹੋ ਜਾਊਗਾ ਬਾਗ ਆਪਣਾ। ਤੇ ਹੁਣ ਆਪਾਂ ਜਿਹੜਾ ਇਸ ਟਾਈਮ ਕਣਕ ਵਾਲੇ ਪਾਸੋਂ ਬਾਈ ਜੀ ਵਿਹਲੇ ਹੋ ਕੇ ਬਾਗ ਵਾਲੇ ਪਾਸੇ ਹੋ ਗਏ ਆ। ਇਹਨੂੰ ਇੱਕ ਦੋ ਸਪਰੇਆਂ ਵੀ ਲਾਉਣੀਆਂ ਤੇ ਇਹਦੀ ਪੂਰੀ ਸਾਂਭ ਸੰਭਾਲ ਜਿਹੜੀ ਕਰਨੀ ਆ। ਵੀ ਆਹ ਹੁਣ ਜਿਹੜਾ ਸਾਈਜ਼ ਆ ਤੁਹਾਨੂੰ ਦਿਖਾ ਦਈਏ ਵੀ ਆਹ ਗੇਂਦ ਜਿਹੀ ਬਣ ਗਈ ਆ। ਹੁਣ ਇਹਨੂੰ ਆਪਾਂ ਇਦੋਂ ਬਾਅਦ ਜਿਹੜਾ 13-045 ਆ ਜਾਂ 19-19 ਬੋਰਨ ਦੀ ਸਪਰੇਅ ਆ ਉਹ ਵਿੱਚ ਪਾ ਪਾ ਕੇ ਲਾਵਾਂਗੇ ਵੀ ਜਿਹੜਾ ਪੀਸ ਮੋਟਾ ਹੋ ਜੇ। ਉਹ ਤੁਹਾਨੂੰ ਵੀਡੀਓ ਵੀ ਪਾਵਾਂਗੇ ਤੇ ਵਿਖਾਵਾਂਗੇ ਵੀ। ਤੇ ਬਣੇ ਰਹੋ ਜੋ ਪੇਜ ਨਾਲ ਤੇ YouTube channel ਨਾਲ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।